ਨਾਭਾ ਦੇ ਲੋਕਾਂ ਨੇ ਖੁਦ ਹੱਥਾਂ ਵਿੱਚ ਤਖਤੀਆਂ ਫੜ ਕੇ ਟ੍ਰੈਫਿਕ ਤੋਂ ਲੋਕਾਂ ਨੂੰ ਜਾਣੂ ਕਰਵਾਇਆ ਕਿ ਭਾਈ ਆਹ ਟ੍ਰੈਫਿਕ ਦੇ ਨਿਯਮ ਹੁੰਦੇ ਨੇ, ਇਹਨਾਂ ਨੂੰ ਸਮਝ ਲੈਣਾ ਚਾਹੀਦਾ ਹੈ। ਰਿਫਲੈਕਟਰ ਲਗਾਏ। ਲੋਕਾਂ ਮੁਤਾਬਕ ਰੋਟੇ ਪੁਲ ਤੋਂ ਬੋੜਾ ਗੇਟ ਤੱਕ ਚਾਰ ਕਿਲੋਮੀਟਰ ਦਾ ਘੇਰਾ ਹੈ। ਸੜਕ ਹਾਦਸਿਆਂ 'ਚ ਚਾਲੀ ਦਿਨਾਂ 'ਚ ਚਾਰ ਲੋਕ ਮਰ ਗਏ, ਜਿਸ ਵਿੱਚ ਨੌਂ ਸਾਲ ਦਾ ਮਾਸੂਮ ਬੱਚਾ ਵੀ ਸ਼ਾਮਲ ਸੀ।
ਇਹਦਾ ਕਾਰਨ ਹੈ ਕਿ ਪਿਛਲੇ ਚਾਲੀ ਦਿਨਾਂ ਦੇ ਵਿੱਚ ਚਾਰ ਮੌਤਾਂ ਸਰਕੂਲਰ ਰੋਡ ਦੇ ਉੱਤੇ ਹੋ ਚੁੱਕੀਆਂ ਨੇ ਤੇ ਪਿਛਲੇ ਸਮੇਂ ਕੈਂਡਲ ਮਾਰਚ ਵੀ ਹੋਇਆ ਇਸੇ ਮਹੀਨੇ ਦੇ ਦੋ ਤਰੀਕ ਨੂੰ, ਤੇ ਪਰ ਅਜੇ ਤੱਕ ਨਾ ਪ੍ਰਸ਼ਾਸਨ ਨਾ ਸਰਕਾਰ ਕੁੰਭਕਰਨੀ ਨੀਂਦ ਸੁੱਤੇ ਪਏ ਨੇ। ਇੱਕ ਮੀਟਿੰਗ ਜ਼ਰੂਰ ਹੋਈ ਹੈ ਪਿਛਲੇ ਦਿਨਾਂ 'ਚ, ਉਹਦੇ ਵਿੱਚ ਇਹ ਸੁਣਿਆ ਕਿ ਤਿੰਨ ਸਪੀਡ ਬ੍ਰੇਕਰ ਤੇ ਇੱਕ ਲਾਈਟਾਂ ਲੱਗਣਗੀਆਂ, ਨਾ ਕਿਤੇ ਲਾਈਟ ਲੱਗੀ ਦਿਖ ਰਹੀ ਹੈ, ਨਾ ਕੋਈ ਸਪੀਡ ਬ੍ਰੇਕਰ ਦਿਖ ਰਿਹਾ ਹੈ।
ਪਿਛਲੇ ਚਾਲੀ ਦਿਨਾਂ ਦੇ ਵਿੱਚ ਚਾਰ ਮੌਤਾਂ ਹੋਈਆਂ ਨੇ ਤੇ ਜਦੋਂ ਔਰਤਾਂ ਵੀ ਅਸੀਂ ਇੱਥੋਂ ਲੰਘਦੇ ਆ ਤਾਂ ਆਪਦਾ ਸਿਰ ਤੇ ਕੱਫਣ ਬੰਨ੍ਹ ਕੇ ਹੀ ਲੈ ਕੇ ਆਉਂਦੇ ਆ ਕਿ ਇਹ ਨਹੀਂ ਪਤਾ ਵੀ ਵਾਪਸ ਜਾਣਾ ਵੀ ਹੈ ਜਾਂ ਨਾ। ਇਹ ਤਾਂ ਖੂਨੀ ਸੜਕ ਹੈ, ਸਰਕੂਲਰ ਰੋਡ ਆ ਜਿਹੜਾ ਹੁਣ ਖੂਨੀ ਰੋਡ ਹੋ ਗਿਆ ਇਹ। ਇਹ ਤੇ ਦਿਨ ਪ੍ਰਤੀ ਦਿਨ ਜਿਹੜੇ ਹਾਦਸੇ ਨੇ ਉਹ ਹੁੰਦੇ ਨੇ, ਇੱਥੇ ਕੋਈ ਕੰਟਰੋਲ ਨਹੀਂ ਹੈਗਾ।
ਨਾਭਾ ਦੇ ਰੋਟੀ ਪੁਲਾਂ ਤੋਂ ਲੈ ਕੇ ਨਾਭਾ ਦੇ ਬੌੜਾ ਗੇਟ ਤੱਕ ਸਰਕੂਲਰ ਰੋਡ ਤੇ ਚਾਲੀ ਦਿਨਾਂ ਦੇ ਵਿੱਚ ਚਾਲੀ ਮੌਤਾਂ ਹੋ ਚੁੱਕੀਆਂ ਨੇ। ਜਿਹੜੇ ਐਕਸੀਡੈਂਟ ਨੇ ਉਹ ਵੱਖਰੇ ਨੇ, ਪਰ ਪੀ ਡਬਲਿਊ ਡੀ ਵਿਭਾਗ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਉਹਨਾਂ ਵੱਲੋਂ ਕੋਈ ਵੀ ਸੜਕੀ ਹਾਦਸਾ ਰੋਕਣ ਦੇ ਲਈ ਕਦਮ ਨਹੀਂ ਚੁੱਕਿਆ ਜਾ ਰਿਹਾ। ਉਹ ਰੋਡ ਤੁਹਾਨੂੰ ਦਿਖਾ ਰਿਹਾ ਜਿਹੜੀ ਬਹੁਤ ਜ਼ਿਆਦਾ ਰੋਡ ਚੱਲਦੀ ਆ, ਇਹ ਆਪਸ ਦੇ ਵਿੱਚ ਵੱਡੇ ਵੱਡੇ ਸ਼ਹਿਰਾਂ ਨੂੰ ਜੋੜਦੀ ਆ, ਕਿਉਂਕਿ ਚਾਰ ਕਿਲੋਮੀਟਰ ਦਾ ਦਾਇਰਾ ਜਿੱਥੋਂ ਕਿ ਰੋਜ਼ਾਨਾ ਐਕਸੀਡੈਂਟ ਜਿਹੜੇ ਹੁੰਦੇ ਨੇ, ਕੀਮਤੀ ਜਾਨਾਂ ਜਾਂਦੀਆਂ ਨੇ, ਪਰ ਜਿਹੜਾ ਪੀ ਡਬਲਿਊ ਡੀ ਡਿਪਾਰਟਮੈਂਟ ਨਾਭਾ ਉਹ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਕਿਸ ਤਰ੍ਹਾਂ ਦੇਖਦੇ ਹੋ, ਬਹੁਤ ਰੋਜ਼ਾਨਾ ਐਕਸੀਡੈਂਟ ਹੋ ਰਹੇ ਨੇ, ਮੌਤਾਂ ਬਹੁਤ ਹੋ ਚੁੱਕੀਆਂ ਨੇ।
ਅ, ਮਾਨ ਸਾਹਿਬ, ਦੋ ਨਵੰਬਰ ਨੂੰ ਨਾਭਾ ਨਿਵਾਸੀਆਂ ਨੇ ਕੈਂਡਲ ਮਾਰਚ ਕੱਢਿਆ ਸੀ। ਤਕਰੀਬਨ ਪੰਦਰਾਂ ਸੌ ਨਾਗਰਿਕਾਂ ਨੇ ਕੈਂਡਲ ਮਾਰਚ ਕੱਢਿਆ ਸੀ ਸਰਕਾਰ ਨੂੰ ਤੇ ਐਡਮਿਨਿਸਟ੍ਰੇਸ਼ਨ ਨੂੰ ਜਗਾਉਣ ਵਾਸਤੇ ਕਿ ਨਾਭਾ ਦੀ ਜਿਹੜੀ ਸਰਕੂਲਰ ਰੋਡ ਆ, ਉਹਦਾ ਬਹੁਤ ਬੁਰਾ ਹਾਲ ਹੈ, ਉਹਦੇ ਤੇ ਖਿਆਲ ਕਰੋ। ਪਰ ਤੀਹ ਦਿਨ ਬੀਤਣ ਤੋਂ ਬਾਅਦ ਵੀ ਕੋਈ ਕਿਸੇ ਤਰੀਕੇ ਦਾ ਕੋਈ ਕਾਗਜ਼ਾਂ 'ਚ ਕੋਈ ਐਕਸ਼ਨ ਹੋਇਆ ਹੋਵੇ ਪਤਾ ਨਹੀਂ, ਪਰ ਗਰਾਊਂਡ ਦੇ ਉੱਤੇ ਕੋਈ ਐਕਸ਼ਨ ਨਹੀਂ ਹੋਇਆ। ਤਾਂ ਕੱਲ੍ਹ ਤੀਹ ਨਵੰਬਰ ਨੂੰ ਨਾਭਾ ਨਿਵਾਸੀਆਂ ਨੇ ਬੌੜਾ ਗੇਟ ਖੜ੍ਹ ਕੇ ਬੈਨਰ ਲੈ ਕੇ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ। ਦੇਖੋ, ਦੋ ਚਾਰ ਦਿਨਾਂ ਦੇ ਵਿੱਚ ਸੰਘਣੀ ਧੁੰਦ ਪੈਣ ਲੱਗ ਜਾਣੀ ਹੈ। ਜਿਹੜੇ ਬੌੜਾ ਗੇਟ ਡਿਵਾਈਡਰ ਨੇ, ਉਹ ਡਿਵਾਈਡਰ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਰਿਫਲੈਕਟਰ ਨਹੀਂ ਲੱਗਿਆ ਹੋਇਆ। ਇਹ ਸਾਡਾ ਕੰਮ ਤਾਂ ਨਹੀਂ ਸੀਗਾ, ਪਰ ਫਿਰ ਵੀ ਲੋਕਾਂ ਨੇ, ਅਸੀਂ ਨੇ ਟਾਇਰ ਦੇ ਉੱਤੇ ਅ, ਟੇਪ ਲਗਾ ਕੇ, ਜਿਹੜੀ ਫਲੋਰੀਸੈਂਟ ਟੇਪ ਹੁੰਦੀ ਹੈ, ਕੱਲ੍ਹ ਅਸੀਂ ਨੇ ਪੰਜ ਸੱਤ ਉੱਥੇ ਟਾਇਰ ਲਗਾਏ ਨੇ ਤਾਂ ਕਿ ਰਾਤ ਨੂੰ ਕੋਈ ਜਾਨਾਂ, ਕੀਮਤੀ ਜਾਨਾਂ ਬਚ ਸਕਣ। ਇਹ ਸਾਡਾ ਇੱਕ ਸਿੰਬੋਲਿਕ ਪ੍ਰੋਟੈਸਟ ਹੈ ਤਾਂ ਕਿ ਜਿਹੜੇ P W D department ਹੈ, ਮਿਊਨਿਸਪਲ ਕਮੇਟੀ ਵਾਲੇ ਨੇ, ਉਹ ਜਾਗਣ ਜਾ ਕੇ ਜਿਹੜੇ ਨਾਗਰਿਕਾਂ ਤੋਂ ਐਡੇ ਐਡੇ ਸਾਤੋਂ ਟੈਕਸ ਲੈਂਦੇ ਨੇ। ਅਸੀਂ ਐਡੀ ਹੁਣ ਜੇ ਇੱਕ ਗੱਡੀ ਆਪਾਂ ਨੇ ਪੰਦਰਾਂ ਲੱਖ ਦੀ ਗੱਡੀ ਲਈ ਹੈ ਤੇ ਉਹਤੇ ਲੱਖ ਰੁਪਈਆ ਤਾਂ ਟੈਕਸ ਹੀ ਲੈ ਜਾਂਦੇ ਨੇ। ਪੰਦਰਾਂ ਸਾਲ ਦੇ ਵਿੱਚ ਦੇਖੋ, ਜੇ ਲੱਖ ਰੁਪਈਆ ਅਸੀਂ ਟੈਕਸ ਦਿੱਤਾ ਤਾਂ ਸਾਨੂੰ ਮਿਲਦਾ ਕੀ ਹੈ? ਸਾਨੂੰ ਸਹੂਲਤ ਤਾਂ ਕੋਈ ਨਹੀਂ ਮਿਲ ਰਹੀ। ਅਸੀਂ ਉਹ ਸਹੂਲਤ ਜਗਾਉਣ ਵਾਸਤੇ ਨਾਭਾ ਨਿਵਾਸੀ ਹੁਣ ਹੌਲੀ ਹੌਲੀ ਜਾਗ ਰਹੇ ਨੇ। ਦੇਖੋ, ਹੁਣ ਇੱਕ ਮਹੀਨਾ ਅਸੀਂ ਫੇਰ ਵੇਟ ਕਰਾਂਗੇ ਐਡਮਿਨਿਸਟ੍ਰੇਸ਼ਨ ਦਾ, ਨਹੀਂ ਅਸੀਂ ਫੇਰ ਕੋਈ ਫੇਰ ਵੱਡਾ ਐਕਸ਼ਨ ਲਵਾਂਗੇ ਤਾਂ ਕਿ ਨਾਭੇ ਦੀ ਲੋਕਾਂ ਦੀ ਐਵੇਂ ਅਜਾਈਂ ਜਾਨ ਨਾ ਗਵਾਈਆਂ ਜਾਣ।
ਨਗਰ ਕੌਂਸਲ ਕੋਈ ਧਿਆਨ ਨਹੀਂ ਦੇ ਰਹੀ। ਇੱਕ ਮਹੀਨੇ ਦਾ ਸਮਾਂ ਅਸੀਂ ਹੋਰ ਦੇ ਰਹੇ ਹਾਂ, ਜੇਕਰ ਨਾ ਨਾਭਾ ਪ੍ਰਸ਼ਾਸਨ ਸੁਧਰਿਆ ਤਾਂ ਅਸੀਂ ਹੋਰ ਵੱਡਾ ਕਦਮ ਚੁੱਕਾਂਗੇ। ਜੀ ਮੀਡੀਆ ਲਈ ਨਾਭਾ ਤੋਂ ਹਰਮੀਤ ਸਿੰਘ ਮਾਨ।
ਮਾਨਸਾ ਸ਼ਹਿਰ ਦੀ ਗੱਲ ਕਰੀਏ, ਸੜਕਾਂ ਤੇ ਗਲੀਆਂ ਵਿੱਚ ਸੀਵਰੇਜ ਦਾ ਪਾਣੀ ਭਰਿਆ, ਜਿਸ ਕਰਕੇ ਵਾਰਡ ਨੰਬਰ ਛੇ ਦੇ ਲੋਕ ਖੁਦ ਸੜਕਾਂ ਤੇ ਮਿੱਟੀ ਪਾਉਣ ਨੂੰ ਮਜਬੂਰ ਨੇ। ਟਿੱਬਾ ਇਲਾਕੇ ਦੀ ਗੱਲ ਕਰੀਏ, ਜਿਹੜਾ ਕੋਟਵਾਲਾ ਟਿੱਬਾ ਹੈ, ਸੜਕ ਤੇ ਮਿੱਟੀ ਪਾਉਣ ਦਾ ਕੰਮ ਲੋਕ ਕਰ ਰਹੇ ਨੇ ਤਾਂ ਜੋ ਲੰਘਣ ਵਾਸਤੇ ਰਸਤਾ ਬਣਾਇਆ ਜਾ ਸਕੇ।
ਹਾਲਾਤ ਤਾਂ ਵੀਰੇ ਬਹੁਤ ਮਾੜੇ ਨੇ। ਅੱਜ ਤੋਂ ਤੁਸੀਂ ਅੱਜ ਆਏ ਹੋ, ਜੇ ਕੱਲ੍ਹ ਆਏ ਹੁੰਦੇ ਤੁਹਾਨੂੰ ਦਿਖਾਈ ਦਿੰਦੇ, ਕਿਉਂਕਿ ਇੱਥੇ ਪਾਣੀ ਸੀਵਰੇਜ ਦਾ ਟੋਏ ਟੱਬੇ ਬਹੁਤ ਬੁਰਾ ਹਾਲ ਆ, ਕਿਉਂਕਿ ਲੰਘਦੇ ਟੱਪਦੇ ਵਹੀਕਲਾਂ ਦਾ ਬੁਰਾ ਹਾਲ ਆ। ਜੇ ਆਪਾਂ ਵੇਖੀਏ ਤਾਂ ਨਾ, ਜੇ ਇੱਥੇ ਸਰਚ ਕੀਤਾ ਜਾਵੇ ਤਾਂ ਨਾ ਚਿਕਨਗੁਨੀਆ ਦਾ ਇੱਕ ਇੱਕ ਘਰ ਛੱਡ ਕੇ ਇੱਕ ਦੇ ਮਰੀਜ਼ ਪਾਇਆ ਜਾ ਰਿਹਾ। ਕਾਰਨ ਕੀ ਆ ਵੀ ਇੱਥੇ ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਹੈਗਾ। ਵਜ੍ਹਾ ਸੀਵਰੇਜ ਦਾ ਪਾਣੀ ਓਵਰਫਲੋ, ਕੋਈ ਉਹ ਨਹੀਂ ਹੈਗਾ, ਤਾਂ ਕਰਕੇ ਸਾਨੂੰ ਆਪ ਉਪਰਾਲੇ ਕਰਕੇ ਕਰਨਾ ਪੈ ਰਿਹਾ ਹੈਗਾ।
ਇੱਥੇ ਕਿਰਤੀ ਲੋਕ ਹੋਣ ਕਰਕੇ, ਕਿਉਂ ਵੱਡੇ ਕੋਈ ਵੀ ਪਹੁੰਚ ਵਾਲੇ ਲੋਕ ਨਹੀਂ, ਇਸ ਕਰਕੇ ਇਸ ਏਰੀਏ ਨੂੰ ਸਰਕਾਰ ਨੇ ਬਿਲਕੁਲ ਅਣਦੇਖਿਆ ਕਰ ਰੱਖਿਆ ਹੈਗਾ ਤੇ ਇੱਥੋਂ ਦੇ ਵੱਡੇ ਪੱਧਰ ਤੇ ਇੱਥੇ ਬਿਮਾਰੀਆਂ ਫੈਲ ਰਹੀਆਂ, ਚਿਕਨਗੁਨੀਆ ਵਰਗੀਆਂ ਤੇ ਹੋਰ। ਤੇ ਜਦੋਂ ਹੁਣ ਸਰਕਾਰ ਨੇ, ਅਸੀਂ ਸਾਰੇ ਕਿਤੇ ਮੰਗ ਪੱਤਰ ਵੀ ਦਿੱਤੇ ਆ, ਐਮਐਲਏ ਸਾਹਿਬ ਨੂੰ ਮੰਗ ਪੱਤਰ ਦਿੱਤਾ, ਨਗਰ ਕੌਂਸਲ ਮਾਨਸਾ ਦੇ ਪ੍ਰਧਾਨ ਨੂੰ, ਈਓ ਸਾਹਿਬ ਨੂੰ, ਸਭ ਦੇ ਧਿਆਨ 'ਚ ਹੈ ਮਸਲਾ, ਪਰ ਜਿਹੜੀ ਸਥਿਤੀ ਆ ਉਹ ਜਿਉਂ ਦੀ ਤਿਉਂ ਬਣੀ ਹੋਈ ਆ।
ਇੱਥੇ ਗੋਡੇ ਗੋਡੇ ਸੀਵਰੇਜ ਦਾ ਪਾਣੀ ਖੜਾ ਹੁੰਦਾ, ਦੋ ਦੋ ਫੁੱਟ ਦੇ ਟੋਏ ਨੇ। ਉਦੋਂ ਬਾਅਦ ਗਾਹਾਂ ਜਾ ਕੇ ਚਲਾਨ ਹੁੰਦੇ ਨੇ, ਟੈਕਸ ਬਹੁਤ ਜ਼ਿਆਦਾ ਵਸੂਲੇ ਜਾ ਰਹੇ ਨੇ ਤੇ ਇੱਥੋਂ ਦੀ ਲੰਘਣ ਵਾਲਿਆਂ ਦੇ ਬਹੁਤ ਜ਼ਿਆਦਾ ਸੱਟਾਂ ਵੱਜਦੀਆਂ ਸੀਗੀਆਂ, ਰਾਤ ਨੂੰ ਤਾਂ ਕੀ ਦਿਨੇ ਵੀ ਨਹੀਂ ਲੰਘਿਆ ਜਾ ਸਕਦਾ ਸੀ। ਤਾਂ ਇਸ ਕਰਕੇ ਮੁਹੱਲਾ ਵਾਸੀਆਂ ਨੇ ਖੁਦ ਉਦਮ ਕੀਤਾਗਾ ਤੇ ਇਹਨਾਂ ਨੇ ਆਪਦੀ ਗੁੰਜਾਇਸ਼ ਮੁਤਾਬਕ ਬਾਸ਼ ਇਕੱਠੀ ਕੀਤੀ ਹੈ, ਕਿਸੇ ਨੇ ਸੌ, ਕਿਸੇ ਨੇ ਪੰਜ ਸੌ, ਤੇ ਘੱਟੋ ਘੱਟ ਤੀਹ ਹਜ਼ਾਰ ਰੁਪਏ ਦੇ ਤਕਰੀਬਨ ਖਰਚ ਆ ਗਿਆ।
ਡੀਸੀ ਦਫ਼ਤਰ ਮਾਨਸਾ ਦੀ ਗੱਲ ਕਰੀਏ, ਸੰਯੁਕਤ ਕਿਸਾਨ ਮੋਰਚੇ ਨੇ ਧਰਨਾ ਪ੍ਰਦਰਸ਼ਨ ਕੀਤਾ ਹੈ। ਮਾਨਸਾ ਜ਼ਿਲ੍ਹੇ ਦੀਆਂ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਨਾ ਹੋਣ ਤੇ ਕਿਸਾਨ ਬੜੇ ਪਰੇਸ਼ਾਨ ਨੇ। ਕਿਸਾਨਾਂ ਦਾ ਇਲਜ਼ਾਮ ਹੈ ਕਿ ਅਧਿਕਾਰੀਆਂ ਦੀ ਮਿਲੀ ਭੁਗਤ ਹੈ। ਸ਼ੈਲਰ ਮਾਲਕਾਂ ਦੇ ਵੱਲੋਂ ਬਾਹਰ ਤੋਂ ਝੋਨਾ ਲਿਆ ਕੇ ਸ਼ੈਲਰ ਵਿੱਚ ਜਮ੍ਹਾਂ ਕੀਤਾ ਗਿਆ।
ਜਿਹੜਾ ਸਾਡੇ ਕਿਸਾਨਾਂ ਦਾ ਝੋਨਾ ਸੀ, ਪੰਜਾਬ ਦੇ ਕਿਸਾਨਾਂ ਦਾ ਝੋਨਾ ਸੀਗਾ, ਉਹਦੀ ਜਗ੍ਹਾ ਤੇ ਬਾਹਰੋਂ ਝੋਨਾ ਵੱਡੀ ਪੱਧਰ ਤੇ ਸ਼ੈਲਰ ਮਾਲਕਾਂ ਨੇ ਖਰੀਦਿਆ, ਜਿਹੜਾ ਸਾਰਿਆਂ ਦੀ ਮਿਲੀ ਭੁਗਤ ਨਾਲ ਖਰੀਦਿਆ ਗਿਆ। ਇਹ ਉਹਦੇ ਨਾਲ ਉਹਨਾਂ ਦਾ ਆਪਦਾ ਸਟਾਕ ਪੂਰਾ ਹੁੰਦਾ ਤੇ ਸਾਡਾ ਝੋਨਾ ਜਿਹੜਾ ਹੁਣ ਮੌਜੂਦ ਖੜਾ ਹੈ, ਹਾਲੇ ਵੀ ਖੜਾ, ਪੰਜ ਕਿੱਲੇ ਹਾਲੇ ਵੀ ਖੜਾ, ਉਦੋਂ ਆਈ ਹੈ ਕਿਸਾਨ ਤੋਂ ਇੱਕ ਗੱਲ, ਤਾਂ ਜਿਹੜਾ ਮੰਡੀਆਂ 'ਚ ਆਇਆ ਪਿਆ ਉਹਨੂੰ ਸਰਕਾਰ ਨੇ ਜਵਾਬ ਦਿੱਤਾ ਵੀ ਅਸੀਂ ਨਹੀਂ ਖਰੀਦਣਾ।
ਡੀਏਪੀ ਦਾ ਮਾਮਲਾ ਹੋਵੇ, ਯੂਰੀਆ ਦਾ ਮਾਮਲਾ ਹੋਵੇ, ਝੋਨਾ ਵੇਚਣ ਦਾ ਮਾਮਲਾ ਹੋਵੇ, ਕਿਸਾਨ ਨੂੰ ਪਰੇਸ਼ਾਨ ਕਰਕੇ ਇਹ ਜਿਹੜਾ ਜ਼ਮੀਨ ਆ ਜਿਹੜਾ ਕਾਰਪੋਰੇਟ ਦੇਣ ਦੀਆਂ ਤਿਆਰੀਆਂ ਜਿਹੜੀ ਇਹਨਾਂ ਦੀ ਨੀਤੀਆਂ ਉਹਦੇ ਤਹਿਤ ਇਹ ਕੰਮ ਕਰ ਰਹੇ। ਪਰ ਅਸੀਂ ਵੀ ਜਿਹੜਾ ਐਸਕੇਐਮ ਵੱਲੋਂ, ਜਿਹੜੀਆਂ ਐਸਕੇਐਮ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਸ਼ਾਮਲ ਹੈ, ਅਸੀਂ ਵੀ ਇਹ ਤਹੱਈਆ ਕੀਤਾ ਹੋਇਆ ਕਿ ਸਰਕਾਰ ਦੀਆਂ ਜਿਹੜੀਆਂ ਇਹ ਪ੍ਰਾਈਵੇਟੇਸ਼ਨ ਦੀਆਂ ਨੀਤੀਆਂ ਨੇ, ਇਹਨਾਂ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ।
ਉਹ ਬਹੁਤ ਅੱਗੇ ਬੜਾ ਜੇ ਕਿਸੇ ਪਰਾਲੀ ਨੂੰ ਅੱਗ ਲਾਤੀ, ਉਹ ਜੰਤਰ ਆ ਉਹ ਤਾਂ ਦੱਸਦਾ, ਇਹ ਨਹੀਂ ਇਹਨਾਂ ਨੂੰ ਦੱਸਦਾ ਵੀ ਝੋਨਾ ਬਾਹਰੋਂ ਆਈ ਜਾਂਦਾ। ਇਹਨਾਂ ਨੂੰ ਇਹ ਨਹੀਂ ਦਿਖਦਾ ਝੋਨਾ ਹਜੇ ਮਤਲਬ ਇੱਕ ਰਾਤ ਵੀਡੀਓ ਮੇਰੇ ਕੋਲੇ ਆਈ ਹੈ, ਕਿਸੇ ਨੇ ਪਾਈ ਹੈ, ਹਜੇ ਵੀ ਖੜਾ ਉਹਦਾ ਪੰਜ ਕਿੱਲੇ ਝੋਨਾ। ਮੈਨੂੰ ਸਿੱਧੀ ਵੀਡੀਓ ਭੇਜੀ ਕਿਸੇ ਬੰਦੇ ਨੇ, ਮੈਨੂੰ ਐਂ ਤਾਂ ਨਹੀਂ ਪਤਾ ਕੋਈ ਕਿਹੜੇ ਪਿੰਡੋਂ ਹੈ। ਇਹਨੂੰ ਇਹ ਨਹੀਂ ਇਹਨਾਂ ਨੂੰ ਪਤਾ ਲੱਗਦਾ ਨੇ ਜੰਤਰ ਨੂੰ ਵੀ ਆਹ ਕਿਸਾਨ ਇੰਨਾ ਤੰਗ ਆ, ਆਹ ਗੱਲ ਹੈਗਾ। ਹੁਣ ਜੇ ਕਹਿ ਦਈਏ, ਮੈਨੂੰ ਤਾਂ ਵੀ ਜੇ ਜਥੇਬੰਦੀਆਂ ਨਾ ਹੋਣ, ਕਿਸਾਨਾਂ ਨੂੰ ਖਾ ਜਾਣੇ ਲੁੱਟ ਕੇ, ਚਾਹੇ ਪ੍ਰਸ਼ਾਸਨ ਹੈ, ਚਾਹੇ ਆੜ੍ਹਤੀਏ ਨੇ, ਚਾਹੇ ਸੈਲਰ ਮਾਲਕ ਨੇ, ਚਾਹੇ ਰਾਜਨੀਤਿਕ ਲੋਕ ਨੇ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ, ਇਹਨਾਂ ਲੋਕਾਂ ਦੇ ਤੋਂ ਵੋਟਾਂ ਮੰਗਣ ਜ਼ਰੂਰ ਸਵਾਲ ਕਰਨੇ ਚਾਹੀਦੇ ਵੀ ਅਸੀਂ ਇੰਨੇ ਤੰਗ ਹੋਏ, ਆਹ ਗੱਲ ਹੋਈ।
ਬਟਾਲਾ ਦੀ ਗੱਲ ਕਰੀਏ, ਸਰਕਾਰੀ ਹਸਪਤਾਲ ਦੇ ਵਿੱਚ ਕੱਚੇ ਮੁਲਾਜ਼ਮ ਹੜਤਾਲ ਤੇ ਨੇ। ਕੱਚੇ ਮੁਲਾਜ਼ਮਾਂ ਨੇ ਅਣਮਿੱਥੇ ਸਮੇਂ ਲਈ ਹੜਤਾਲ ਦਾ ਐਲਾਨ ਕੀਤਾ। ਤਨਖਾਹ ਨਾ ਮਿਲਣ ਤੇ ਕੱਚੇ ਮੁਲਾਜ਼ਮਾਂ ਵਿੱਚ ਰੋਸ ਹੈ ਕਿ ਤਨਖਾਹ ਨਹੀਂ ਦਿੱਤੀ ਗਈ, ਇਸ ਕਰਕੇ ਗੁਜ਼ਾਰਾ ਘਰਾਂ ਦੇ ਵਿੱਚ ਬੜਾ ਔਖਾ ਚੱਲ ਰਿਹਾ ਹੈ।
ਫੋਟੋ ਖਿੱਚ ਲਓ, ਨਾਲ ਕੰਮ ਆ ਜਾਏਗਾ। ਕੀ ਕਾਰਨ ਹੈ ਜੀ ਹੜਤਾਲ ਦਾ?
ਦੇਖੋ ਜੀ, ਸਾਨੂੰ ਦੋ ਮਹੀਨੇ ਹੋ ਗਏ ਆ, ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ। ਇੱਕ ਤਾਂ ਸਾਡੀਆਂ ਤਨਖਾਹਾਂ ਵੈਸੇ ਹੀ ਬਹੁਤ ਘੱਟ ਹੈ। ਜਿਹੜਾ ਇੱਥੇ ਪੱਕੇ ਮੁਲਾਜ਼ਮ ਆ, ਉਹਨਾਂ ਨੂੰ ਸਰਕਾਰ ਮਹੀਨੇ ਦੇ ਪਹਿਲੇ ਹਫ਼ਤੇ ਹੀ ਤਨਖਾਹਾਂ ਰਿਲੀਜ਼ ਕਰ ਦਿੰਦੀਆਂ। ਇੱਕ ਤਾਂ ਸਾਡੀਆਂ ਤਨਖਾਹਾਂ ਵੈਸੇ ਹੀ ਘੱਟ ਆ ਅਤੇ ਸਾਨੂੰ ਦੋ ਦੋ ਮਹੀਨੇ ਤੋਂ ਤਨਖਾਹਾਂ ਹੀ ਨਹੀਂ ਮਿਲਦੀਆਂ। ਸਰਕਾਰ ਨੂੰ ਇਸ ਬਾਰੇ ਆਪਾਂ ਕਿੰਨੀ ਵਾਰ ਹੀ ਮੈਮੋਰੈਂਡਮ ਦੇ ਚੁੱਕੇ ਹਾਂ। ਸਰਕਾਰ ਕਹਿ ਦਿੰਦੀ ਹੈ ਕਿ ਆਪਾਂ ਤੁਹਾਡੀ ਤਨਖਾਹਾਂ ਰੋਸ਼ਨੇਸ਼ਨਲ ਵਾਈਜ਼ ਆ, ਤੁਹਾਨੂੰ ਟਾਈਮ ਸਿਰ ਮਿਲਿਆ ਕਰਨਗੀਆਂ, ਪਰ ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਇਸ ਕਰਕੇ ਆਪਾਂ ਐਤਕੀ ਅੱਕ ਕੇ ਸਟ੍ਰਾਈਕ ਦਾ ਰਸਤਾ ਚੁਣਿਆ।
ਕਾਰਨ ਹੈ ਜੀ, ਆਪਾਂ ਬਸ ਅੱਜ ਅੱਕੇ ਹੋਏ ਇਕੱਠੇ ਹੋਏ ਜੇ। ਇੱਕ ਤਾਂ ਸਾਨੂੰ ਬਹੁਤ ਨਿਗੁਣੀਆਂ ਤਨਖਾਹਾਂ ਜਿਹੜੀਆਂ ਪੰਜਾਬ ਸਰਕਾਰ ਦੇ ਰਹੀ ਆ, ਸੱਠ ਪਰਸੈਂਟ ਜਿਹੜਾ ਆਪਾਂ ਨੂੰ ਸੈਂਟਰ ਗੌਰਮੈਂਟ ਦਿੰਦੀ ਆ ਤੇ ਚਾਲੀ ਪਰਸੈਂਟ ਜਿਹੜਾ ਮਿਲਾ ਕੇ ਸਟੇਟ ਗੌਰਮੈਂਟ ਦਾ ਬਣਦਾ ਹੈ ਮਾਣ ਭੱਤਾ। ਬਟ ਜਿਹੜਾ ਆਪਾਂ ਨੂੰ ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਦੇ ਅੰਦਰ ਅੰਦਰ ਮਿਲ ਜਾਣਾ ਚਾਹੀਦਾ, ਉਹ ਆਪਾਂ ਨੂੰ ਇੱਕ ਇੱਕ ਮਹੀਨਾ, ਡੇਢ ਡੇਢ ਮਹੀਨਾ ਲੇਟ ਤਨਖਾਹ ਦਿੰਦੇ ਨੇ। ਕਈ ਵਾਰੀ ਤਾਂ ਦੋ ਮਹੀਨੇ ਵੀ ਲੰਘ ਜਾਂਦੇ ਨੇ। ਇੱਕ ਤਾਂ ਆਪਾਂ ਨੂੰ ਰੈਗੂਲਰ ਮੁਲਾਜ਼ਮਾਂ ਤੋਂ ਵੀਹ ਪਰਸੈਂਟ ਜਿਹੜੀ ਆ ਮਿਲ ਰਹੀ ਆ ਪੇ, ਉਹ ਵੀ ਟਾਈਮ ਤੇ ਨਹੀਂ ਮਿਲ ਰਹੀ। ਤੇ ਇਹ ਤਾਂ ਹੁਣ ਸਭ ਸਮਝਦਾਰ ਨੇ ਕਿ ਆਪਾਂ ਆਪਣੇ ਪਰਿਵਾਰ ਵੀ ਪਾਲਣੇ ਆ ਜੀ, ਫੀਸਾਂ ਵੀ ਦੇਣੀਆਂ ਨੇ ਬੱਚਿਆਂ ਦੀਆਂ, ਠੀਕ ਹੈ ਜੀ। ਜੇ ਉਹ ਟਾਈਮ ਨਾਲ ਨਹੀਂ ਮਿਲਣਗੀਆਂ ਤਾਂ ਕਿਵੇਂ ਪਰਿਵਾਰ ਚੱਲੇਗਾ?
ਸੁਲਤਾਨਪੁਰ ਲੋਧੀ ਦੀ ਗੱਲ ਕਰੀਏ, ਹੜ੍ਹ ਪੀੜਤ ਕਿਸਾਨਾਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਤਹਿਸੀਲ ਕੰਪਲੈਕਸ ਦੇ ਬਾਹਰ ਕਿਸਾਨਾਂ ਨੇ ਧਰਨਾ ਲਗਾਇਆ। ਕਿਸਾਨਾਂ ਨੇ ਹੜ੍ਹ ਕਰਕੇ ਹੋਏ ਨੁਕਸਾਨ ਦੀ ਭਰਪਾਈ ਦੀ ਮੰਗ ਕੀਤੀ ਹੈ।
ਸਾਡਾ ਮਸਲਾ ਜੀ, ਅੱਜ ਐਸਡੀਐਮ ਦਫ਼ਤਰ ਸਾਹਿਬ ਇੱਥੇ ਪਹੁੰਚੇ ਹਾਂ ਇਹਨਾਂ ਕੋਲੇ ਵੀ ਸਾਡਾ ਮੁਆਵਜ਼ੇ ਦੇ ਸੰਬੰਧੀ ਸਾਨੂੰ ਹੜ੍ਹ ਪੀੜਤਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਸਾਡੀਆਂ ਜ਼ਮੀਨਾਂ ਕੱਚੀਆਂ ਤਾਂ ਹੋ ਸਕਦੀਆਂ, ਪਰ ਅਸੀਂ ਉਹਦੇ ਖੁਦ ਕਾਸ਼ਤਕਾਰ ਹਾਂ। ਸਾਡੇ ਨਾਲ ਗਰਦੌਰੀਆਂ ਜੋ ਪਾਕਿਸਤਾਨ ਤੋਂ ਸਾਨੂੰ ਅਲਾਟਮੈਂਟ ਹੋ ਕੇ ਆਈਆਂ ਜ਼ਮੀਨਾਂ, ਉਦੋਂ ਦੀਆਂ ਸਾਡੇ ਨਾਲ ਗਰਦੌਰੀਆਂ ਚੱਲਦੀਆਂ। ਕੋਈ ਸਰਕਾਰ ਨੇ ਪਾਲਿਸੀ ਲਿਆਂਦੀ, ਅਸੀਂ ਪੱਕੀਆਂ ਕਰਾਈਆਂ, ਫੇਰ ਤੋੜ ਘੱਤੀਆਂ, ਪਰ ਗਰਦੌਰੀਆਂ ਅਜੇ ਵੀ ਸਾਡੇ ਨਾਮ ਆ। ਤੇ ਸਾਡੀ ਹੜ੍ਹ ਪੀੜਤ ਸਾਡੇ ਸੂਬਾ ਪ੍ਰਧਾਨ ਸਰਦਾਰ ਜਸਬੀਰ ਸਿੰਘ ਜੀ ਆਹਲੂਵਾਲੀਆ ਦੀ ਅਗਵਾਈ ਹੇਠ ਅੱਜ ਅਸੀਂ ਐਸਡੀਐਮ ਸਾਹਿਬ ਨੂੰ ਮਿਲਣ ਪਹੁੰਚੇ ਹਾਂ। ਨਾ ਇੱਥੋਂ ਸਾਨੂੰ ਐਸਡੀਐਮ ਸਾਹਿਬ ਮਿਲੇ ਆ, ਨਾ ਤਹਿਸੀਲਦਾਰ ਸਾਹਿਬ।
ਸੋ ਮੈਂ ਬੇਨਤੀ ਕਰਦਾ ਅੱਜ ਪ੍ਰਸ਼ਾਸਨ ਨੂੰ ਕਿ ਸਾਡੀ ਗੱਲ ਸੁਣੀ ਜਾਵੇ, ਅਸੀਂ ਆਪਦਾ ਜਿਹੜਾ ਵਿਚਾਰ ਕਰੀਏ ਵੀ ਸਾਡੇ ਜਿਹੜੇ ਮੁਆਵਜ਼ੇ ਕਿਉਂ ਨਹੀਂ ਦਿੱਤੇ ਜਾ ਰਹੇ। ਜੇ ਤੇ ਸਰਕਾਰ ਨੇ ਬੀਜੀ, ਪਰ ਪੰਜਾਬ ਸਰਕਾਰ ਨੇ ਉਹ ਆਪਦੇ ਖਾਤੇ 'ਚ ਜਮ੍ਹਾਂ ਰੱਖਣ ਪੈਸੇ। ਜੇ ਸਾਡੇ ਕਿਸਾਨ ਨੇ ਫਸਲ ਬੀਜੀ ਆ, ਉਹਨੂੰ ਕਿਸਾਨ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਅਸੀਂ ਇਸ ਵਾਸਤੇ ਅੱਜ ਤੁਹਾਡੇ ਐਸਡੀਐਮ ਸਾਹਿਬ ਨੂੰ ਮਿਲਣ ਆਏ ਸੀ ਇੱਥੇ ਸੁਲਤਾਨਪੁਰ ਦੇ ਵਿੱਚ। ਉਹਨਾਂ ਨਾਲ ਗੱਲ ਹੋਈ ਹੈ ਵੀ ਅਸੀਂ ਕੋਰਟ ਦੇ ਵਿੱਚ ਆ। ਜੇ ਇੱਧਰ ਆਏ ਤਹਿਸੀਲਦਾਰ ਦੇ ਦਫ਼ਤਰ ਦੇ ਵਿੱਚ, ਇੱਥੇ ਵੀ ਕੋਈ ਮੁਲਾਜ਼ਮ ਨਹੀਂ, ਤੁਹਾਨੂੰ ਤੁਸੀਂ ਦੇਖ ਹੀ ਲਓ ਖੁਦ, ਕੋਈ ਵੀ ਤਹਿਸੀਲਦਾਰ ਜਾਂ ਨਾਇਬ ਤਹਿਸੀਲਦਾਰ ਸਾਡੀ ਕੋਈ ਗੱਲ ਨਹੀਂ ਸੁਣੀ ਹਜੇ। ਅਸੀਂ ਬੈਠ ਕੇ ਇੱਥੇ ਗੱਲ ਦੱਸਾਂਗੇ ਵੀ ਸਾਡਾ ਮਸਲਾ ਹੱਲ ਕਰਦੇ ਜਾਂ ਨਹੀਂ ਕਰਦੇ, ਔਰ ਜੇ ਨਹੀਂ ਕਰਦੇ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਹੜ੍ਹ ਪੀੜਤ ਇੱਥੇ ਸੰਘਰਸ਼ ਕਰਨਗੇ।
ਕਿਸਾਨਾਂ ਵੱਲੋਂ ਧਰਨਾ ਜਿਹੜਾ ਲਗਾਇਆ ਗਿਆ ਹੈ, ਉਹ ਮੁਆਵਜ਼ੇ ਸੰਬੰਧੀ ਲਗਾਇਆ ਗਿਆ, ਪਰ ਜਿੱਥੋਂ ਤੱਕ ਕਿਸਾਨਾਂ ਦਾ ਕਹਿਣਾ, ਉਹਨਾਂ ਨੇ ਵੱਖ-ਵੱਖ ਪਿੰਡਾਂ ਦੇ ਨਾਮ ਲਿੱਤੇ ਨੇ, ਜਿਹਦੇ ਵਿੱਚ ਠੱਕਰਕੋੜਾ, ਮੰਡੀ ਕਿਸ਼ਨਪੁਰ ਘੜਕਾ ਜਾਂ ਦੋ ਚਾਰ ਪਿੰਡ ਹੋਰ ਉਹ ਜਿਹੜੇ ਦੱਸ ਰਹੇ ਨੇ। ਇਹਨਾਂ ਦਾ ਜਿਹੜਾ ਮੁਆਵਜ਼ਾ ਜਿਵੇਂ ਜਿਵੇਂ ਸਾਡੇ ਪਟਵਾਰੀਆਂ ਕੋਲ ਪਿੰਡਾਂ ਤੋਂ ਲੋਕ ਆਪਣੇ ਆਪਣੇ ਅਕਾਊਂਟ ਨੰਬਰ ਦੇ ਰਹੇ ਨੇ, ਉਵੇਂ ਉਵੇਂ ਅਸੀਂ ਉਹਨਾਂ ਦਾ ਮੁਆਵਜ਼ਾ ਉਹਨਾਂ ਦੇ ਅਕਾਊਂਟ ਦੇ ਵਿੱਚ ਪਾ ਰਹੇ ਹਾਂ।